ਮੈਂ ਡਾਕਟਰ ਅੱਲਾ ਰੰਗ, ਇਹ ਫੁੱਲਾਂ ਦੀ ਖੇਤੀ 1993 ਤੋਂ ਕਰ ਰਿਹਾ। ਇਹ ਫੁੱਲਾਂ ਦੀ ਖੇਤੀ ਅਸੀਂ ਛੋਟੇ ਭਾਈ ਦੇ ਨਾਲ 1993 'ਚ ਸ਼ੁਰੂ ਕੀਤੀ ਸੀ ਅਤੇ ਇਹ ਅਸੀਂ ਬਹੁਤ ਸਾਰੇ ਫੁੱਲ, ਹੁਣ 150 ਵਰਾਇਟੀਆਂ ਦੇ ਫੁੱਲ ਅਸੀਂ ਪੈਦਾ ਕਰਦੇ ਹਾਂ। ਪਹਿਲੇ ਸਾਲ ਅਸੀਂ ਸਿਰਫ 25 ਕਿਲੋ ਸੀਡ ਪ੍ਰੋਡਿਊਸ ਕੀਤਾ ਸੀ, ਜਿਹੜਾ ਅਸੀਂ ਬਾਹਰ ਭੇਜਿਆ ਸੀ। ਉਸ ਤੋਂ ਬਾਅਦ ਅਸੀਂ ਹੁਣ ਇਸ ਵਕਤ ਅਸੀਂ 600 ਤੋਂ ਲੈ ਕੇ 1200 ਕੁਇੰਟਲ ਤੱਕ ਸੀਡ ਬਾਹਰ ਭੇਜਦੇ ਹਾਂ। ਇਸ ਦਾ ਤਰੀਕਾ ਇਹ ਹੈ ਜੀ ਕਿ ਅਸੀਂ ਜਿਹੜੇ ਕਿਸਾਨ ਹੈ ਉਹਨਾਂ ਨੂੰ ਸੀਡ ਜਾਂ ਪਨੀਰੀ ਫ੍ਰੀ ਆਫ ਕੋਸਟ ਦਿੰਦੇ ਹਾਂ। ਉਹਨਾਂ ਦੇ ਖੇਤਾਂ 'ਤੇ ਜਾ ਕੇ ਹਰੇਕ 15-20 ਦਿਨਾਂ ਬਾਅਦ ਉਹਨਾਂ ਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਖੇਤੀ ਕਰਨੀ ਹੈ। ਉਹਨਾਂ ਦੇ ਜੋ ਵੀ ਉਹਨਾਂ ਦੀਆਂ ਪ੍ਰੋਬਲਮਸ ਹੁੰਦੀਆਂ, ਉਹਨਾਂ ਦੀ ਸੋਲਵ ਉੱਥੇ ਖੇਤ 'ਤੇ ਹੀ ਕਰਦੇ ਹਾਂ। ਉਹਨੂੰ ਅਸੀਂ ਔਨ ਫਾਰਮ ਟ੍ਰੇਨਿੰਗ ਕਹਿੰਦੇ ਹਾਂ। ਅਤੇ ਆਪਾਂ ਵੀ ਆਪਣੇ ਖੇਤ ਦੇ ਉੱਤੇ 60 ਏਕੜ ਫੁੱਲਾਂ ਦੀ ਖੇਤੀ ਕਰਦੇ ਹਾਂ। ਡਿਫਰੈਂਟ ਵਰਾਇਟੀਜ਼ ਹੈ, ਹਰੇਕ ਵਰਾਇਟੀ ਦਾ ਅਲੱਗ-ਅਲੱਗ ਭਾਅ ਹੈ। ਕਿਸਾਨ ਨੂੰ ਅਸੀਂ ਕੰਟਰੈਕਟ ਫਾਰਮਿੰਗ ਦੇ ਵਿੱਚ ਪਹਿਲਾਂ ਭਾਅ ਦੇ ਦਿੰਦੇ ਹਾਂ ਵੀ ਇਸ ਭਾਅ ਨੂੰ ਤੇਰੇ ਤੋਂ ਅਸੀਂ ਖਰੀਦਾਂਗੇ। ਫਿਰ ਉਸ ਤੋਂ ਬਾਅਦ ਅਸੀਂ ਉਸ ਤੋਂ ਉਹ ਫਸਲ ਪੂਰੀ ਪਾਲਦੇ ਹਾਂ, ਪਲਾਉਂਦੇ ਹਾਂ, ਉੱਥੇ ਜਾ ਕੇ ਉਹਨੂੰ ਦੱਸਦੇ ਹਾਂ ਸਾਰਾ ਕੁਛ। ਉਸ ਤੋਂ ਬਾਅਦ ਜਿਹੜੀ ਵੀ ਉਹਦੀ ਫਸਲ ਹੁੰਦੀ ਹੈ, ਸਾਰੀ ਦੀ ਸਾਰੀ ਅਸੀਂ ਆਪਣੇ ਇੱਥੇ ਲੈ ਆਉਂਦੇ ਹਾਂ। ਜਿਹੜਾ ਸੀਡ ਸਾਡੇ ਕੋਲ ਆਉਂਦਾ, ਉਹਨੂੰ ਮਸ਼ੀਨਾਂ ਦੇ ਨਾਲ ਸਾਫ਼ ਕਰਦੇ ਹਾਂ। ਉਹ ਸਾਫ਼ ਕਰਨ ਦੇ ਸਮੇਂ ਵੀ ਅਸੀਂ ਕਿਸਾਨ ਨੂੰ ਕਹਿੰਦੇ ਕਿ ਤੂੰ ਆਪਣੇ ਸਾਹਮਣੇ ਇੱਥੇ ਖੜ੍ਹ ਕੇ ਸਾਫ਼ ਕਰਾ। ਸਾਡੇ ਨਾਲ ਲਗਭਗ 150 ਕਿਸਾਨ ਜੁੜੇ ਹੋਏ ਆ, ਜਿਹੜੇ ਕਿ ਲਗਭਗ 600 ਏਕੜ 'ਤੇ ਇਹ ਖੇਤੀ ਕਰ ਰਹੇ ਆ ਇਸ ਸਾਲ ਦੇ ਵਿੱਚ। ਇਹ ਬਹੁਤ ਹੀ ਲਾਹੇਵੰਦ ਖੇਤੀ ਹੈ। ਕਣਕ ਦੀ ਜਿਹੜੀ ਫਸਲ ਹੈ, ਉਹ ਤਾਂ ਸਿਰਫ 30 ਤੋਂ 35 ਹਜ਼ਾਰ ਰੁਪਏ ਮੋੜਦੀ ਹੈ, ਜਦ ਕਿ ਸਾਡੀ ਫਸਲ ਜਿਹੜੀ ਹੈ ਉਹ 70,000 ਤੋਂ ਲੈ ਕੇ 1 ਲੱਖ ਰੁਪਏ ਪਰ ਏਕੜ ਇੱਕ ਫਸਲ ਦਾ ਮੋੜਦੀ ਹੈ। ਸੋ ਇਹ ਫਾਰਮਰ ਨੂੰ ਲਗਭਗ 2.5 ਤੋਂ 3 ਗੁਣਾ ਇਹ ਪੈਸੇ ਮਿਲ ਜਾਂਦੇ ਆ ਇਹ ਖੇਤੀ ਕਰਕੇ। ਅਤੇ ਉਹ ਇਸ ਦੇ ਨਾਲ ਇੱਕ ਕਣਕ ਦਾ ਬਦਲ ਹੈ, ਇੱਕ ਇਹ ਅੱਛੀ ਇਨਕਮ ਵਾਲੀ ਫਸਲ ਹੈ ਅਤੇ ਜਦੋਂ ਉਹ ਇਹ ਫਸਲ ਪੈਦਾ ਕਰ ਲੈਂਦਾ ਤਾਂ ਉਹਨੂੰ ਫਿਰ ਅੱਗੇ ਵਾਲੀ ਫਸਲ, ਜਿਹੜੀ ਕਣਕ ਝੋਨੇ ਵਾਲੀ ਫਸਲ ਹੈ, ਉਹਦੇ ਵਿੱਚ ਜਾਂ ਤਾਂ ਉਹ ਮੱਕੀ ਵੀ ਲਾ ਸਕਦਾ, ਜਾਂ ਉਹ ਫਿਰ ਬਾਸਮਤੀ ਵੀ ਲਾ ਸਕਦਾ, ਜਾਂ ਦਾਲਾਂ ਵੀ ਲਾ ਸਕਦਾ। ਉਹਨੂੰ ਫਿਰ ਬੜੇ ਸਾਰੇ ਆਪਸ਼ਨਸ ਮਿਲ ਜਾਂਦੇ ਆ, ਕਿਉਂਕਿ ਉਹਨੇ ਕਣਕ ਦੇ ਟਾਈਮ ਬੜੇ ਅੱਛੇ ਪੈਸੇ ਕਮਾ ਲਏ ਹੁੰਦੇ ਆ ਆਹ ਸਭ ਫੁੱਲਾਂ ਦੀ ਖੇਤੀ ਤੋਂ।
ਮੈਂ ਜ਼ੀਸ਼ਾਨ ਰੰਗ, ਮੈਂ ਡਾਕਟਰ ਅੱਲਾ ਰੰਗ ਦਾ ਵੱਡਾ ਬੇਟਾ ਹਾਂ। ਮੈਂ ਮਾਸਟਰਸ ਆਫ ਕੰਪਿਊਟਰ ਸਾਇੰਸ ਕੀਤੀ ਹੈ ਕੈਲੀਫੋਰਨੀਆ USA ਤੋਂ। ਉਹ ਸਭ ਕਰਕੇ ਮੈਂ ਆਪਣਾ ਫੈਮਿਲੀ ਬਿਜ਼ਨਸ, ਆਪਣੇ ਪਾਪਾ ਦਾ ਬਿਜ਼ਨਸ ਜੁਆਇਨ ਕੀਤਾ। ਮੇਰਾ ਕੰਮ ਜੋ ਇਸ ਕੰਪਨੀ 'ਚ ਹੈ, ਮੈਂ ਦੋ ਕੰਮ ਕਰਦਾ ਬੇਸਿਕਲੀ ਇਸ ਕੰਪਨੀ 'ਚ। ਇੱਕ ਤਾਂ ਮੈਂ ਕੁਆਲਿਟੀ ਦੀ ਅਸ਼ੋਰੈਂਸ ਰੱਖਦਾ, ਦੂਜਾ ਚੀਜ਼ ਮੈਂ ਆਪਣਾ ਇੱਥੇ IT ਦਾ ਜੋ ਵੀ ਕੰਮ ਕਰਨਾ ਉਹ ਉਸ ਚੀਜ਼ ਨੂੰ ਹੈਂਡਲ ਕਰਦਾ। ਕੁਆਲਿਟੀ ਦਾ ਮਤਲਬ ਇਹ ਹੈ ਕਿ ਕੰਪਨੀ ਦਾ ਜੋ ਵੀ ਬੈਕਬੋਨ ਹੈ, ਸਾਡਾ ਪ੍ਰੋਡਕਸ਼ਨ ਏਰੀਆ, ਸਾਡਾ ਫਲਾਵਰ ਸੀਡਸ ਦਾ ਪ੍ਰੋਡਕਸ਼ਨ, ਉਹ ਸਭ ਚੀਜ਼ਾਂ ਹੁੰਦੀਆਂ ਨੇ। ਬਟ ਉਸ ਚੀਜ਼ ਦਾ ਐਕਸਪੋਰਟ ਕਰਨ ਲਈ ਇੱਕ ਨੋਰਮ ਹੈਗਾ, ਜਿਹੜਾ ਨੋਰਮ, ਜਿਹੜੇ ਰੂਲਸ ਨੇ, ਜਿਹੜੀ ਐਕਸਪੋਰਟ ਕੰਪਨੀਜ਼ ਐਕਸਪੈਕਟ ਕਰਦੀਆਂ ਨੇ, ਉਹ ਇਹ ਹੈ ਕਿ ਜੋ ਵੀ ਇੱਕ ਸਾਡਾ ਐਕਸਪੋਰਟ ਪ੍ਰੋਡਕਟ ਹੋਣਾ ਚਾਹੀਦਾ, ਉਹਦੀ ਜਰਮੀਨੇਸ਼ਨ 85% ਤੋਂ ਉੱਤੇ ਹੋਣੀ ਚਾਹੀਦੀ ਹੈ। ਇੱਕ ਉਹ ਚੀਜ਼ ਹੋਣੀ ਚਾਹੀਦੀ ਹੈ। ਦੂਜੀ ਚੀਜ਼ ਉਹਨਾਂ ਨੂੰ ਪਿਉਰਿਟੀ ਚਾਹੀਦੀ ਹੁੰਦੀ ਹੈ। ਪਿਉਰਿਟੀ ਸਾਨੂੰ 99% ਚਾਹੀਦੀ ਹੁੰਦੀ ਹੈ। ਪਿਉਰਿਟੀ ਦਾ ਮਤਲਬ ਹੁੰਦਾ ਕਿ ਸੀਡ ਦੇ ਅੰਦਰ ਕੋਈ ਵੀ ਹੋਰ ਮਿੱਟੀ ਜਾਂ ਕਿਸੇ ਹੋਰ ਤਰ੍ਹਾਂ ਦਾ ਸੀਡ ਕੁਛ ਵੀ ਨਹੀਂ ਅਵੇਲੇਬਲ ਹੋਣਾ ਚਾਹੀਦਾ। ਜਿਹੜਾ ਸੀਡ ਮੰਗਿਆ ਉਹਨਾਂ ਨੇ, ਉਹੀ ਚੀਜ਼ ਹੋਣੀ ਚਾਹੀਦੀ ਹੈ। ਜਰਮੀਨੇਸ਼ਨ ਦਾ ਮਤਲਬ ਇਹ ਹੈ ਕਿ ਜਰਮੀਨੇਸ਼ਨ ਜੇ ਤੁਸੀਂ 100 ਸੀਡ ਲਾਉਂਦੇ ਹੋ ਤਾਂ ਉਸ 'ਚੋਂ 80 ਤੋਂ 85 ਸੀਡਸ ਉੱਗਣੇ ਚਾਹੀਦੇ ਆ। ਇਹ ਦੋ ਚੀਜ਼ਾਂ ਨੂੰ ਮੈਂ ਹੈਂਡਲ ਕਰਦਾ। ਉਹਦਾ ਤਰੀਕਾ ਇਹ ਹੈ ਕਿ ਅਸੀਂ ਜਿੰਨੀ ਵੀ ਸਾਡੇ ਕੋਲ ਪ੍ਰੋਡਕਸ਼ਨ ਆਉਂਦੀ ਹੈ, ਉਹਦੀ ਇਮੀਡੀਏਟਲੀ ਕਲੀਨਿੰਗ ਤੋਂ ਬਾਅਦ ਇਮੀਡੀਏਟਲੀ ਉਹਦੀ ਜਰਮੀਨੇਸ਼ਨ ਅਤੇ ਪਿਉਰਿਟੀ ਟੈਸਟਿੰਗ ਹੁੰਦੀ ਹੈ। ਸਾਡੀ ਲੈਬ 'ਚ ਉਹ ਸਭ ਕੁਝ ਹੁੰਦਾ ਹੈ। ਮੈਨੂਅਲ ਪ੍ਰੋਸੈਸ ਹੈ, ਉਹਦਾ ਕੋਈ ਉਹਨੂੰ ਅਸੀਂ ਆਟੋਮਾਈਜ਼ ਨਹੀਂ ਕਰ ਸਕਦੇ। ਮੈਨੂਅਲੀ ਅਸੀਂ ਉਹਨੂੰ ਚੈੱਕ ਕਰਦੇ ਹਾਂ। ਹਰੇਕ ਸੀਡ ਦਾ 200, 400 ਕੁਝ ਸੀਡਸ ਦਾ ਸੈਂਪਲ ਲੈ ਕੇ ਅਸੀਂ ਉਹਦੀ ਜਰਮੀਨੇਸ਼ਨ ਲਾਉਂਦੇ ਹਾਂ। ਕੁਛ ਗ੍ਰਾਮਸ ਆਫ, ਜਿੱਦਾਂ 5 ਗ੍ਰਾਮ, 10 ਗ੍ਰਾਮ ਸੀਡ ਲੈ ਕੇ ਉਹਦੀ ਪਿਉਰਿਟੀ ਟੈਸਟ ਕਰਦੇ ਹਾਂ। ਉਸ ਚੀਜ਼ ਨੂੰ ਕਰਕੇ ਜੇ ਉਹਦੀ ਪ੍ਰੋਡਕਸ਼ਨ, ਉਹਦੀ ਪਿਉਰਿਟੀ ਅਤੇ ਜਰਮੀਨੇਸ਼ਨ ਠੀਕ ਹੈ, ਫਿਰ ਤਾਂ ਉਹ ਅੱਗੇ ਚੱਲਦਾ, ਨਹੀਂ ਠੀਕ ਹੈ ਤਾਂ ਉਹਦੀ ਫਿਰ ਰੀਗ੍ਰੇਡਿੰਗ ਹੁੰਦੀ ਹੈ, ਉਹਦਾ ਫਿਰ ਕਲੀਨਿੰਗ ਹੁੰਦਾ, ਸਭ ਕੁਝ ਪ੍ਰੋਸੈਸ ਹੁੰਦਾ। ਜਦ ਤੱਕ ਉਹਦੀ ਜਰਮੀਨੇਸ਼ਨ 80 ਤੋਂ 85 ਤੋਂ ਉੱਤੇ ਨਹੀਂ ਆਉਂਦੀ ਪਰਸੈਂਟ ਤੋਂ, ਤਦ ਤੱਕ ਅਸੀਂ ਉਹਨੂੰ ਸੈਲ ਆਫ ਨਹੀਂ ਕਰਦੇ। ਉਹ ਤਦ ਤੱਕ ਸਾਡੇ ਸਟੋਰ 'ਚ ਹੀ ਰਹਿੰਦਾ। ਅਤੇ ਜੋ ਵੀ ਅਸੀਂ ਨਰਸਰੀ ਮੈਨ ਪੈਕੇਟ ਸੈੱਲ ਕਰ ਰਹੇ ਹੁੰਦੇ ਇੰਡੀਅਨ ਮਾਰਕੀਟ ਲਈ, ਉਹਨਾਂ ਦੇ ਵੀ ਇਹੀ ਨੋਰਮਸ ਨੇ। ਉਸ 'ਚ ਵੀ ਜਰਮੀਨੇਸ਼ਨ ਇੰਨੀ ਹੀ ਹਾਈ ਹੈ, ਪਿਉਰਿਟੀ ਇੰਨੀ ਹੀ ਹਾਈ ਰੱਖਦੇ ਹਾਂ ਅਸੀਂ। ਸਾਡਾ ਜਿਹੜਾ ਕੰਮ ਹੈ ਕੰਟਰੈਕਟ ਫਾਰਮਿੰਗ ਦਾ, ਜਿਹੜੇ ਮੇਰੇ ਫਾਦਰ ਡਾਕਟਰ ਅੱਲਾ ਰੰਗ ਨੇ ਵੀ ਤੁਹਾਨੂੰ ਦੱਸਿਆ ਹੋਣਾ, ਕੰਟਰੈਕਟ ਫਾਰਮਿੰਗ 'ਚ ਇਹ ਹੈ ਕਿ ਫਾਰਮਰ ਨੂੰ ਅਸੀਂ ਸੀਡ ਦਿੰਦੇ ਹਾਂ ਤੇ ਉਹ ਜਾ ਕੇ ਆਪਣਾ ਸੀਡ ਲਾ ਦਿੰਦਾ, ਬਟ ਉਸ ਸੀਡ ਨੂੰ ਵੀ ਉਹਦੇ ਏਰੀਆ ਨੂੰ ਮੇਨਟੇਨ ਕਰਨ ਲਈ, ਉਹਦੇ ਏਰੀਆ ਨੂੰ ਉਹਦਾ ਪਤਾ ਰੱਖਣ ਲਈ ਵੀ ਅਸੀਂ ਇੱਕ ਸੋਫਟਵੇਅਰ ਯੂਜ਼ ਕਰਦੇ ਹਾਂ। ਫੀਲਡ ਮੈਨੇਜਰ ਹਰ ਬਾਰ ਜਦ ਵੀ ਉਹਨਾਂ ਕੋਲ ਮਹੀਨੇ 'ਚ ਦੋ ਜਾਂ ਤਿੰਨ ਵਾਰ ਜਾਂਦਾ ਹੈ, ਉਸ ਵੈਰਾਈਟੀ ਦੀ ਪਿਕਚਰਸ ਲੈ ਸਕਦਾ, ਉਸ ਵੈਰਾਈਟੀ ਬਾਰੇ ਇੱਕ ਹਿਸਟਰੀ ਮੇਨਟੇਨ ਰੱਖ ਸਕਦਾ, ਕਿਹੜਾ ਫਰਟੀਲਾਈਜ਼ਰ ਪਾਇਆ ਸੀਗਾ, ਕਦੋਂ ਪਾਇਆ ਸੀਗਾ, ਕੀ ਕੀਤਾ ਸੀਗਾ, ਅੱਗੇ ਕੀ ਕਰਨਾ। ਇਹ ਸਾਰੀ ਚੀਜ਼ਾਂ ਸਾਨੂੰ ਸਾਡੇ ਸੋਫਟਵੇਅਰ ਦੇ ਥਰੂ ਪਤਾ ਹੁੰਦੀਆਂ ਨੇ, ਜਿਹੜਾ ਚੀਜ਼ਾਂ ਨੂੰ ਮੈਂ ਹੈਂਡਲ ਕਰਦਾ।
ਮੇਰਾ ਨਾਮ ਸਿਮਰਾਨ ਰੰਗ ਹੈ। ਮੈਂ ਡਾਕਟਰ ਅੱਲਾ ਰੰਗ ਜੀ ਦਾ ਬੇਟਾ ਹਾਂ। ਜਿਹੜੀ ਇੱਕ ਫੈਮਿਲੀ ਓਨਡ ਬਿਜ਼ਨਸ ਹੈ, ਜਿਹਦੇ 'ਚ ਮੇਰੇ ਫਾਦਰ, ਮੇਰੇ ਬ੍ਰਦਰ, ਵਾਈਫ, ਮੈਂ, ਅਸੀਂ ਸਾਰੇ ਜਣੇ ਅਸੀਂ ਕੰਮ ਕਰਦੇ ਹਾਂ। ਮੇਰੇ father basically production take care ਕਰਦੇ ਜੀ, ਉਹ CFO ਹੈ, ਮੇਨ ਫਾਊਂਡਰ ਉਹ ਹੈ ਕੰਪਨੀ ਦੇ। ਮੇਰਾ ਕੰਮ ਹੈ ਸੇਲਸ ਦਾ, ਮੇਰੀ ਪੜ੍ਹਾਈ ਹੈ ਸੇਲਸ ਦੀ ਹੋਈ ਹੋਈ ਅਤੇ ਮਾਰਕੀਟ ਕਰਨਾ ਬੀਜ ਨੂੰ, ਮਤਲਬ ਐਗਰੀਕਲਚਰ ਨੂੰ ਬਿਜ਼ਨਸ 'ਚ ਕਨਵਰਟ ਕਰਨਾ, ਉਹ ਮੇਰਾ ਕੰਮ ਹੈ। ਜੋ ਵੀ ਸੀਡ ਅਸੀਂ ਪ੍ਰੋਡਿਊਸ ਕਰਦੇ ਹਾਂ, ਉਹਨੂੰ ਅਸੀਂ ਕਿਵੇਂ ਸੇਲ ਕਰਨਾ ਹੈ, ਕਿਸ ਰੇਟ 'ਤੇ ਸੇਲ ਕਰਨਾ ਹੈ, ਕਿਹੜੀ ਚੀਜ਼ ਦੀ ਡਿਮਾਂਡ ਜ਼ਿਆਦਾ ਹੈ, ਕਿਹੜੀ ਚੀਜ਼ ਦੀ ਡਿਮਾਂਡ ਗਲੋਬਲੀ, ਕਿਹੜੀ ਚੀਜ਼ ਐਕਸੈਸ ਪ੍ਰੋਡਿਊਸ ਹੋਈ ਹੋਈ ਹੈ, ਕਿਹੜੀ ਚੀਜ਼ ਕਿਤੇ ਮੀਂਹ ਪੈਣ ਕਰਕੇ ਜਾਂ ਗੜੇ ਪੈਣ ਕਰਕੇ ਜਾਂ ਹੋ ਸਕਦਾ ਹੋਰ ਕਿਸੇ ਪ੍ਰੋਬਲਮ ਕਰਕੇ ਪ੍ਰੋਡਕਸ਼ਨ ਨਹੀਂ ਹੋਈ, ਉਹਦਾ ਅਸੀਂ ਪ੍ਰਾਈਸ ਕੀ ਸੈੱਟ ਕਰਨਾ, ਉਹ ਸਾਰਾ ਕੁਛ ਮੈਂ ਟੇਕ ਕੇਅਰ ਕਰਦਾ। ਸਾਡੇ ਕੰਮ ਦੇ ਵਿੱਚ ਕਿਉਂਕਿ ਵਰਾਇਟੀਆਂ ਬਹੁਤ ਜ਼ਿਆਦਾ ਹੈ, ਸਿਰਫ ਫਲਾਵਰ ਸੀਡ ਤਾਂ ਇੱਕ ਬਹੁਤ ਹੀ ਵੱਡਾ ਇੱਕ ਹੋ ਗਿਆ ਨਾ ਜੀ ਕਿ ਜਿਹਦੇ 'ਚ ਵਰਾਇਟੀਆਂ 300 ਸਮਥਿੰਗ ਵਰਾਇਟੀਜ਼ ਆਉਣਗੀਆਂ ਅਤੇ ਹਰ ਇੱਕ ਵਰਾਇਟੀ ਦੀ ਅਲੱਗ ਡਿਮਾਂਡ ਹੈ, ਅਲੱਗ ਮਾਰਕੀਟ ਹੈ। ਕੋਈ ਯੂਰਪ 'ਚ ਜ਼ਿਆਦਾ ਸੇਲ ਹੁੰਦੀ ਹੈ, ਕੋਈ US 'ਚ ਜ਼ਿਆਦਾ ਸੇਲ ਹੁੰਦੀ ਹੈ, ਕਈ ਵਰਾਇਟੀਆਂ ਇਹੋ ਜਿਹੀਆਂ ਜਿਹੜੀਆਂ ਮਿਡਲ ਈਸਟ 'ਚ ਸੇਲ ਹੁੰਦੀਆਂ। ਸਾਨੂੰ ਅਕੋਰਡਿੰਗਲੀ ਹਰ ਇੱਕ ਥਾਂ ਦੇ ਹਿਸਾਬ ਨਾਲ ਉਸ ਚੀਜ਼ ਨੂੰ ਚੈੱਕ ਕਰਨਾ ਪੈਂਦਾ ਕਿ ਅਸੀਂ ਕੀ ਪ੍ਰਾਈਸਿਸ ਸੈੱਟ ਕਰੀਏ ਅਤੇ ਕਿਹੜੇ ਪਾਸੇ ਕਿਹੜੀ ਚੀਜ਼ ਦੀ ਸਪਲਾਈ ਅਵੇਲੇਬਿਲਟੀ ਸ਼ੋਅ ਕਰੀਏ। ਸਾਨੂੰ ਸਿਰਫ ਕੇਜੀਜ਼ ਦੇ ਵਿੱਚ ਨਹੀਂ ਸੇਲ ਕਰਨਾ ਹੁੰਦਾ, ਕਦੇ ਕਦੇ ਅਸੀਂ ਛੋਟੀ ਪੈਕਿੰਗਸ ਦੇ ਵਿੱਚ ਸੇਲ ਕਰਦੇ ਹਾਂ, ਕਦੇ ਕਦੇ ਅਸੀਂ ਸੀਡ ਕਾਊਂਟ ਦੇ ਵਿੱਚ ਸੇਲ ਕਰਦੇ ਹਾਂ ਵਰਾਇਟੀਆਂ। ਜਿਵੇਂ ਕਈ ਕਈ ਵਰਾਇਟੀਆਂ ਅਸੀਂ ਇੱਦਾਂ ਸੇਲ ਕਰ ਰਹੇ ਹੁੰਦੇ ਕਿ ਪੈਕਿੰਗ ਦੀ ਕੋਸਟ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹ ਸ਼ੋਈ ਪੈਕੇਜਿੰਗ ਹੁੰਦੀ ਹੈ, ਉਹ ਛੋਟੇ ਪੈਕੇਟਸ ਹੁੰਦੇ, ਉਹ 'ਚ 2 ਗ੍ਰਾਮ ਬੀਜ ਹੁੰਦਾ ਹੈ ਜਾਂ ਕਈਆਂ 'ਚ 500 ਸੀਡ ਹੁੰਦਾ ਹੈ, 1000 ਸੀਡ ਹੁੰਦਾ, ਬਟ ਉਹਦੀ ਪੈਕਿੰਗ ਇੰਨੀ ਸੋਹਣੀ ਬਣਾਉਣ ਦੇ ਉੱਤੇ ਸਾਡਾ ਇੰਨੀ ਕੋਸਟ ਆ ਜਾਂਦੀ ਹੈ ਕਿ ਉਹ ਪੈਕਿੰਗ ਸੀਡ ਤੋਂ ਜ਼ਿਆਦਾ ਪੈਕਿੰਗ ਦੀ ਕੋਸਟ ਹੋ ਜਾਂਦੀ ਹੈ।
ਇਹ ਜਿਹੜੀ ਖੇਤੀ ਹੈ, ਇਹ ਬੜੀ ਹੀ ਅੱਛੀ ਖੇਤੀ ਹੈ, ਬੜੀ ਲਾਹੇਵੰਦ ਖੇਤੀ ਹੈ। ਕਿਸਾਨਾਂ ਨੂੰ ਇਸ ਖੇਤੀ ਨੂੰ ਕਰਨਾ ਚਾਹੀਦਾ। ਸੋ ਇਸ ਤਰ੍ਹਾਂ ਕਰਕੇ ਇਹ ਜਿਹੜੀ ਖੇਤੀ ਹੈ, ਇਸ ਨੂੰ ਵਧਾਇਆ ਜਾ ਸਕਦਾ। ਅੱਜ ਕੱਲ੍ਹ ਦੇ ਜਿਹੜੇ ਯੰਗ ਮੁੰਡੇ ਆ, ਉਹਨਾਂ ਨੂੰ ਇਸ ਖੇਤੀ ਦੇ ਵਿੱਚ ਪੈਣਾ ਚਾਹੀਦਾ, ਉਹਨਾਂ ਨੂੰ ਇਸ ਖੇਤੀ ਨੂੰ ਅੱਗੇ ਵਧਾਉਣਾ ਚਾਹੀਦਾ ਤਾਂ ਕਿ ਇਹ ਖੇਤੀ ਜਿਹੜੀ ਹੈ ਇਹ ਜ਼ਿਆਦਾ ਕਿਸਾਨਾਂ ਤੱਕ ਫੈਲੇ ਅਤੇ ਉਹ ਜ਼ਿਆਦਾ ਕਿਸਾਨ ਜਿਹੜੇ ਹੈ ਉਹ ਇਸ ਦਾ ਪ੍ਰੋਫਿਟ, ਇਸ ਦਾ ਜਿਹੜਾ ਮੁਨਾਫਾ ਹੈ, ਉਹ ਕਣਕ ਤੋਂ ਵੱਧ ਉਹ ਲੈ ਸਕਣ। ਇਸ ਖੇਤੀ ਨੂੰ ਕਰਨਾ ਸਿਰਫ ਥੋੜ੍ਹਾ ਜਿਹਾ ਮੁਸ਼ਕਲ ਹੈ। ਇਸ ਕਰਕੇ ਮੁਸ਼ਕਲ ਹੈ, ਇੱਕ ਤਾਂ ਇਸ ਦੇ ਵਿੱਚ ਉਹ ਬੰਦਾ ਖੇਤੀ ਕਰ ਸਕਦਾ ਜਿਹੜਾ ਰੋਜ਼ ਖੇਤ ਆਉਂਦਾ।
ਇਹ ਉਸ ਬੰਦੇ ਦੀ ਖੇਤੀ ਨਹੀਂ ਹੈ ਜਿਹੜਾ ਕਿਤੇ ਰਹਿੰਦਾ ਹੋਰ ਹੋਵੇ, ਖੇਤੀ ਕਿਤੇ ਹੋਰ ਹੋਵੇ ਕਰਦਾ ਹੋਵੇ। ਇਹ ਐਬਸੈਂਟੀ ਫਾਰਮਰ ਦੀ ਖੇਤੀ ਨਹੀਂ ਹੈ। ਇਸ ਦੇ ਵਿੱਚ ਦੂਸਰੀ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਕਿਸਾਨ ਨੂੰ, ਉਹ ਇਹ ਹੈ ਕਿ ਉਹਨੂੰ ਲੇਬਰ ਦੀ ਅਵੇਲੇਬਿਲਿਟੀ ਹੋਵੇ। ਲੇਬਰ ਇੰਟੈਂਸਿਵ ਖੇਤੀ ਹੈ ਇਹ, ਲੇਬਰ ਚਾਹੀਦੀ ਹੁੰਦੀ ਹੈ, ਅਤੇ ਜੇ ਇਹ ਦੋਨੋਂ ਚੀਜ਼ਾਂ ਉਹ ਫਾਰਮਰ ਕਰਦਾ ਤਾਂ ਇਸ ਦੇ ਵਿੱਚੋਂ ਕਾਫੀ ਅੱਛਾ ਪੈਸਾ ਉਹ ਕਮਾ ਸਕਦਾ। ਖੇਤੀ ਕਰਨ ਲੱਗਿਆਂ ਸਿਰਫ ਇਹੀ ਸਿਰਫ ਦੋ ਖਰਚੇ ਆ ਜਿਹੜੇ ਉਹਨੂੰ ਕਰਨੇ ਪੈਂਦੇ ਆ। ਬੀਜ ਅਤੇ ਪਨੀਰੀ ਅਸੀਂ ਉਹਨੂੰ ਫ੍ਰੀ ਦਿੰਦੇ ਹਾਂ। ਬੀਜ ਕਿਵੇਂ ਲਾਉਣਾ, ਪਨੀਰੀ ਕਿਵੇਂ ਲਾਉਣੀ ਆ, ਅਸੀਂ ਜਾ ਕੇ ਉਹਨੂੰ ਦੱਸ ਕੇ ਆਉਂਦੇ ਹਾਂ। ਉੱਥੇ ਅਸੀਂ 15-20 ਦਿਨ ਹੀ ਉਹਦੇ ਕੋਲ ਜਾ ਕੇ ਉਹਨੂੰ ਸਮਝਾਉਂਦੇ ਕਿ ਕੀ ਕੰਮ ਕਰਨ ਵਾਲਾ। ਕੋਈ ਮਾੜੀ ਮੋਟੀ ਦਵਾਈ ਵੀ ਸਾਡੇ ਕੋਲ ਹੁੰਦੀ ਹੈ, ਜੇ ਉਹਨੂੰ ਜ਼ਰੂਰਤ ਆ ਉਹਨੂੰ ਦੇ ਆਉਂਦੇ ਹਾਂ। ਕਿਸ ਤਰ੍ਹਾਂ ਉਹ ਜਿਹੜਾ ਬੀਜ ਪੱਕਿਆ ਹੋਇਆ ਬੀਜ ਵੀ ਅਸੀਂ ਚੱਕ ਲਿਆਉਂਦੇ ਹਾਂ। ਉਹ ਇੱਥੇ ਲਿਆ ਕੇ ਜਦੋਂ ਸਾਫ਼ ਹੋਣਾ ਬੀਜ, ਉਦੋਂ ਅਸੀਂ ਉਹਨੂੰ ਕਹਿੰਦੇ ਕਿ ਤੂੰ ਆਪਣੇ ਸਾਹਮਣੇ ਆ ਕੇ ਸਾਫ਼ ਕਰਾ, ਤਾਂ ਕਿ ਤੈਨੂੰ ਇਹ ਹੋਵੇ ਕਿ ਜੇ ਤੂੰ 100 ਕਿਲੋ ਬੀਜ ਭੇਜਿਆ, ਉਹ 'ਚੋਂ 90 ਕਿਲੋ ਕਿਉਂ ਨਿਕਲਿਆ, 10 ਕਿਲੋ ਕਿੱਥੇ ਗਿਆ। ਉਹ ਸਾਰਾ ਕੁਛ ਉਹਨੂੰ ਸਮਝਾਉਣ ਵਾਸਤੇ ਅਸੀਂ ਉਹਨੂੰ ਕਹਿੰਦੇ ਕਿ ਤੂੰ ਸਾਡੇ ਸਾਹਮਣੇ ਆ ਕੇ, ਜਾਂ ਤੇਰਾ ਬੀਜ ਸਾਫ਼ ਹੋ ਰਿਹਾ ਹੁੰਦਾ, ਉੱਥੇ ਸਾਹਮਣੇ ਖੜ੍ਹ ਕੇ ਉਹ ਬੀਜ ਸਾਫ਼ ਕਰਾ। ਸੋ ਇਸ ਤਰ੍ਹਾਂ ਇਹ ਜਿਹੜੀ ਖੇਤੀ ਹੈ, ਇਹ ਬੜੀ ਹੀ ਲਾਹੇਵੰਦ ਖੇਤੀ ਹੈ। ਥੋੜ੍ਹੀ ਜਿਹੀ ਔਖੀ ਹੈ, ਬਟ ਇਹਨੂੰ ਕਰਿਆ ਜਾ ਸਕਦਾ। ਬਹੁਤ ਸਾਰੇ 150 ਕਿਸਾਨ ਕਰ ਰਹੇ ਆ। ਇਹ ਏਰੀਆ ਹਰੇਕ ਸਾਲ ਵੱਧ ਰਿਹਾ। ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਹੋਰ ਆਰਡਰ ਆਉਂਦੇ ਆ, ਉਸ ਤਰ੍ਹਾਂ ਸਾਡਾ ਏਰੀਆ ਵੱਧਦਾ।
ਕਿਸਾਨ ਭਰਾਵੋ, ਮੈਂ ਗੁਰਵਿੰਦਰ ਸਿੰਘ ਸੋਹੀ, ਪਿੰਡ ਨਾਨੋਵਾਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਮੈਂ ਰਹਿਣ ਵਾਲਾ। ਦੋਸਤੋ, ਮੈਂ 1994 ਦੇ ਵਿੱਚ ਜਿਹੜੀ ਹੈਗੀ ਆ ਪਲੱਸ 2 ਦੀ ਪੜ੍ਹਾਈ ਕਰਨ ਉਪਰੰਤ PAU Ludhiana ਤੋਂ ਖੁੰਬਾਂ ਦੀ ਟ੍ਰੇਨਿੰਗ ਲੈ ਕੇ ਖੁੰਬਾਂ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ 3 ਕੁ ਸਾਲ ਮੈਂ ਖੁੰਬਾਂ ਉਗਾਈਆਂ ਅਤੇ ਉਸ ਤੋਂ ਬਾਅਦ ਫਿਰ ਮੈਂ ਪੋਲਟਰੀ ਦਾ ਕੰਮ ਕੀਤਾ ਅਤੇ ਥੋੜ੍ਹਾ ਟਾਈਮ ਪੋਲਟਰੀ ਦਾ ਕਰਨ ਉਪਰੰਤ ਮੈਂ ਜਿਹੜਾ ਹੈਗਾ ਘੋੜੇ ਰੱਖ ਲਏ ਅਤੇ ਘੋੜੇ ਰੱਖਣ ਕੇ 2 ਕੁ ਸਾਲ ਘੋੜੇ ਰੱਖਣ ਤੋਂ ਬਾਅਦ ਜਿਹੜੀ ਹੈਗੀ ਆ ਮਨ ਨੂੰ ਸੈਟਿਸਫੈਕਸ਼ਨ ਨਹੀਂ ਸੀਗੀ। ਕੰਮ ਬਹੁਤ ਵਧੀਆ ਸੀਗੇ ਅਤੇ ਪਰ ਮਨ ਨੂੰ ਸੈਟਿਸਫੈਕਸ਼ਨ ਨਹੀਂ ਸੀ ਆ ਰਹੀ। ਅਤੇ ਉਸ ਤੋਂ ਬਾਅਦ ਫਿਰ ਮੈਂ ਹੈਗੀਆਂ ਜਿਹੜੀਆਂ ਮੋਗੇ ਤੋਂ ਜੀਪਾਂ ਤਿਆਰ ਕਰਾ ਕੇ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਅਤੇ 2 ਕੁ ਸਾਲ ਫਿਰ ਉਹ ਕਰੀਆਂ ਅਤੇ ਉਸ ਤੋਂ ਬਾਅਦ ਇਹ ਸਾਰਾ ਕਰਦੇ ਕਰਾਉਂਦੇ ਜਿਹੜਾ ਹੈਗਾ 2008 ਆ ਗਿਆ ਅਤੇ ਇਹ ਪੂਰੇ ਸਮੇਂ ਦੇ ਵਿੱਚ ਜਿਹੜਾ ਹੈਗਾ ਮੈਂ ਖੇਤੀ ਨਾਲ ਜੁੜਿਆ ਰਿਹਾ ਅਤੇ ਕਣਕ ਝੋਨੇ ਦੇ ਜਿਹੜਾ ਹੈਗਾ ਸਾਡਾ ਪਿਤਾ ਪੁਰਖੀ ਧੰਦਾ ਖੇਤੀਬਾੜੀ ਦਾ, ਉਹ ਅਸੀਂ ਕਰਦੇ ਰਹੇ। ਅਤੇ ਹਮੇਸ਼ਾ ਤੋਂ ਹੀ ਕੁਛ ਅਲੱਗ ਕਰਨ ਦਾ ਸੀਗਾ ਮਨ ਦੇ ਵਿੱਚ ਵੀ ਕੁਛ ਅਲੱਗ ਕਰੀਏ। ਅਤੇ 2008 ਦੇ ਵਿੱਚ ਜਿਹੜਾ ਹੈਗਾ ਸੀ ਬਾਗਬਾਨੀ ਡਿਪਾਰਟਮੈਂਟ ਹਾਲੈਂਡ ਤੋਂ ਗਲੈਡੂਲਸ ਦਾ ਬਲਬ ਇੰਪੋਰਟ ਕਰਕੇ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਦਿੰਦਾ ਸੀ ਅਤੇ ਉਦੋਂ ਹੀ ਜਿਹੜਾ ਹੈਗਾ ਮੈਨੂੰ ਜਿਹੜਾ ਬਾਗਬਾਨੀ ਮਹਿਕਮੇ ਵੱਲੋਂ ਗਲੈਡੂਲਸ ਦਾ ਬਲਬ ਜਿਹੜਾ ਹੈਗਾ ਸੀ ਉਸ ਦਿੱਤਾ ਗਿਆ। ਅਤੇ ਗਲੈਡੂਲਸ ਜਿਹਨੂੰ ਆਪਾਂ ਪੰਜਾਬੀ 'ਚ ਆਮ ਤੌਰ 'ਤੇ ਕਲੀ ਕਹਿ ਦਿੰਦੇ ਹਾਂ, ਉਹ ਡੈਕੋਰੇਸ਼ਨ ਦੇ ਕੰਮ ਆਉਂਦੀ ਆ। ਵਿਆਹ ਵਾਲੀਆਂ ਕਾਰਾਂ ਉਹਦੇ ਨਾਲ ਸਜਾਈਆਂ ਜਾਂਦੀਆਂ, ਮੈਰਿਜ ਪੈਲਸਾਂ ਦੇ ਵਿੱਚ ਡੈਕੋਰੇਸ਼ਨ ਕੀਤੀ ਜਾਂਦੀ ਆ ਅਤੇ ਉਹਦੇ ਬੁੱਕੇ ਆਦਿ ਵਗੈਰਾ ਬਣਾਏ ਜਾਂਦੇ ਨੇ। ਅਤੇ 2 ਕਨਾਲਾਂ ਦੇ ਵਿੱਚ ਮੈਂ ਉਹਦੀ ਖੇਤੀ ਸ਼ੁਰੂ ਕੀਤੀ ਅਤੇ ਦੂਜੀਆਂ ਫਸਲਾਂ ਨਾਲੋਂ ਉਹਦੇ 'ਚੋਂ ਮੈਨੂੰ ਜਿਹੜਾ ਹੈਗਾ ਜ਼ਿਆਦਾ ਮੁਨਾਫਾ ਹੋਇਆ ਅਤੇ ਹੌਲੀ ਹੌਲੀ ਫਿਰ ਮੈਂ ਇਹਨੂੰ ਵਧਾਉਂਦੇ ਹੋਏ ਅੱਜ ਹੁਣ ਮੈਂ ਜਿਹੜੀ ਫੁੱਲਾਂ ਦੀ ਖੇਤੀ ਆ 20 ਏਕੜ ਰਕਬੇ ਦੇ ਵਿੱਚ ਕਰ ਰਿਹਾ। ਜਿਹੜੀ ਆਪਣੀ ਜ਼ਮੀਨ ਹੈਗੀ ਆਪਣੀ, ਉਹ 8 ਏਕੜ ਜ਼ਮੀਨ ਆ ਅਤੇ ਬਾਕੀ ਮੈਂ 13-14 ਏਕੜ ਠੇਕੇ 'ਤੇ ਲੈ ਕੇ ਖੇਤੀ ਕਰਦਾ।
ਤੇ 20 ਏਕੜ ਦੇ ਵਿੱਚ 12 ਕੁ ਏਕੜ ਗਲੈਡੂਲਸ ਤੇ ਉਸ ਤੋਂ ਬਿਨਾਂ ਜਿਹੜੇ ਆਪਣੇ ਐਨੂਅਲ ਫਲਾਵਰ ਹੁੰਦੇ ਨੇ, ਸੀਜ਼ਨਲ ਫਲਾਵਰ ਜਿਨ੍ਹਾਂ ਨੂੰ ਕਹਿੰਦੇ ਆਪਾਂ ਘਰਾਂ ਦੇ ਵਿੱਚ ਲਾਉਂਦੇ ਹਾਂ ਜਾਂ ਆਪਾਂ ਹੋਟਲਾਂ ਪਾਰਕਾਂ ਦੇ ਵਿੱਚ ਲੱਗੇ ਦੇਖਦੇ ਹਾਂ ਗਮਲਿਆਂ ਦੇ ਵਿੱਚ, ਉਹਨਾਂ ਦਾ ਸੀਡ ਤਿਆਰ ਕਰਕੇ ਮੈਂ ਕਿਸੇ ਕੰਪਨੀ ਨਾਲ ਇੱਥੇ ਕੰਟਰੈਕਟ ਕੀਤਾ ਹੋਇਆ ਤੇ ਉਹ ਕੰਪਨੀ ਨੂੰ ਜਿਹੜਾ ਹੈਗਾ ਆਪਾਂ ਉਹਦਾ ਸੀਡ ਤਿਆਰ ਕਰਕੇ ਵੇਚਦੇ ਹਾਂ। ਤੇ ਜਿੱਥੋਂ ਤੱਕ ਆਪਾਂ ਗੱਲ ਕਰਦੇ ਹਾਂ ਗਲੈਡੂਲਸ ਦੀ, ਤੇ ਇਹਦੀ ਆਪਾਂ ਪੰਜਾਬ ਦਾ ਜਿਹੜਾ ਪੌਣ ਪਾਣੀ ਆ ਉਹ ਫੁੱਲਾਂ ਦੀ ਖੇਤੀ ਵਾਸਤੇ ਬਹੁਤ ਹੀ ਜ਼ਿਆਦਾ ਢੁਕਵਾਂ, ਕਿਉਂਕਿ ਫੁੱਲ ਪੈਦਾ ਹਰ ਜਗ੍ਹਾ ਹੋ ਜਾਂਦਾ ਤੇ ਪਰ ਉਹਦਾ ਬੀਜ ਨਹੀਂ ਬਣਦਾ ਹੈਗਾ। ਤੇ ਇਸੇ ਕਰਕੇ ਜਿਹੜੀਆਂ ਬਾਹਰ ਦੀਆਂ ਬਹੁਤ ਜ਼ਿਆਦਾ ਕੰਪਨੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਇਹਦਾ ਸੀਡ ਤਿਆਰ ਕਰਕੇ ਉਹ ਇੰਪੋਰਟ ਕਰਦੀਆਂ ਨੇ। ਤੇ ਗਲੈਡੂਲਸ ਦੀ ਜੇ ਗੱਲ ਕਰੀਏ, ਉਹਦੇ ਬੀਜ ਨੂੰ ਆਪਾਂ ਬਲਬ ਕਹਿੰਦੇ ਆ, ਉਹ ਪਿਆਜ਼ ਦੀ ਸ਼ਕਲ ਦਾ ਹੁੰਦਾ ਤੇ ਉਹਦੀ ਜਿਹੜੀ ਬਿਜਾਈ ਆਪਾਂ ਸਤੰਬਰ ਅਕਤੂਬਰ ਦੇ ਮਹੀਨੇ ਦੇ ਵਿੱਚ ਕਰਦੇ ਹਾਂ ਤੇ ਉਹ ਤੋਂ ਫੁੱਲ ਆਪਾਂ ਨੂੰ ਨਵੰਬਰ ਤੋਂ ਲੈ ਕੇ ਫਿਰ ਮਾਰਚ ਅਪ੍ਰੈਲ ਤੱਕ ਆਪਾਂ ਨੂੰ ਉਸ ਤੋਂ ਫੁੱਲ ਮਿਲੀ ਜਾਂਦਾ। ਇਹਨਾਂ ਸਰਦੀਆਂ ਦੇ ਵਿੱਚ ਹੀ ਜਿਹੜਾ ਆਪਣੇ ਵਿਆਹਾਂ ਦਾ ਸੀਜ਼ਨ ਹੁੰਦਾ ਤੇ ਉਹਦੇ ਕਰਕੇ ਇਹਦੀ ਮਾਰਕੀਟਿੰਗ ਦੀ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇੱਥੇ ਮੈਂ ਦੋਸਤੋ ਇੱਕ ਗੱਲ ਦੱਸਣੀ ਚਾਹੁੰਦਾ ਵੀ ਪੰਜਾਬ ਦੇ ਵਿੱਚ ਫੁੱਲਾਂ ਦੀ ਮੰਡੀ ਕੋਈ ਨਹੀਂ ਹੈਗੀ। ਪੰਜਾਬ ਦੇ ਵਿੱਚ ਫੁੱਲਾਂ ਦੀ ਖਪਤ ਬਹੁਤ ਆ, ਪਰ ਇਹਦੀਆਂ ਮਾਰਕੀਟ ਆ ਲੁਧਿਆਣਾ ਜਿਹੜੀ ਹੈਗੀ ਆ ਮੇਨ ਮਾਰਕੀਟ ਆ ਆਪਣੇ ਪੰਜਾਬ ਦੇ ਵਿੱਚ, ਤੇ ਉੱਥੇ ਤੋਂ ਹੀ ਜਿਹੜਾ ਹੈਗਾ ਫੁੱਲ ਅੱਗੇ ਪੂਰੇ ਪੰਜਾਬ ਦੇ ਵਿੱਚ ਉਹ ਸਪਲਾਈ ਕਰਦੇ ਨੇ ਤੇ ਰਿਟੇਲ ਦੇ ਵਿੱਚ ਵੇਚਦੇ ਨੇ। ਤੇ ਮੈਂ ਆਪਣਾ ਜਿਹੜਾ ਜ਼ਿਆਦਾਤਰ ਫੁੱਲ ਆ ਉਹ ਸ਼ੁਰੂ ਤੋਂ ਹੀ ਲੁਧਿਆਣੇ ਵੇਚਦਾ ਤੇ ਉਸ ਤੋਂ ਬਿਨਾਂ ਜਦੋਂ ਫੁੱਲ ਜ਼ਿਆਦਾ ਹੋ ਜਾਂਦਾ ਫਿਰ ਦਿੱਲੀ ਅਤੇ ਗੁਜਰਾਤ ਤੱਕ ਵੀ ਆਪਾਂ ਇਹਦਾ ਫੁੱਲ ਹੈਗਾ ਗਲੈਡੂਲਸ ਦਾ ਵੇਚਦੇ ਹਾਂ।
ਅਸੀਂ ਵੀ ਇਸ ਖੇਤੀ ਨੂੰ ਬਹੁਤਾ ਨਹੀਂ ਵਧਾ ਸਕਦੇ ਕਿਉਂਕਿ ਇਸ ਦੇ ਵਿੱਚ ਬਹੁਤ ਸਾਰਾ ਪੈਸਾ ਇਨਵੋਲਡ ਹੈ, ਜਿਹੜਾ ਕਿ ਇੱਕ ਆਮ ਆਦਮੀ ਕੋਲ ਨਹੀਂ ਹੁੰਦਾ। ਕਿਸਾਨ ਇਸ ਖੇਤੀ ਨੂੰ ਕਰਕੇ ਖੁਸ਼ ਹੈ ਜਿਹੜੇ ਕਰ ਰਹੇ ਆ, ਬਟ ਕਿਸਾਨ ਇਸ ਦੇ ਵਿੱਚ ਫੇਲ ਵੀ ਹੋ ਜਾਂਦੇ ਆ। ਉਹ ਕਿਸਾਨ ਫੇਲ ਹੋ ਜਾਂਦਾ ਜਿਹੜਾ ਕਦੇ ਖੇਤ ਹੀ ਨਹੀਂ ਆਉਂਦਾ, ਜਿਹੜੇ ਦੇ ਖੇਤ ਦੇ ਵਿੱਚ ਘਾਹ ਹੀ ਘਾਹ ਖੜ੍ਹਾ, ਜਿਹੜੇ ਨੇ ਟਾਈਮ ਸਿਰ ਫੁੱਲ ਨਹੀਂ ਤੋੜਿਆ, ਜਿਹਨੇ ਜੇ ਫੁੱਲ ਤੋੜ ਲਿਆ ਤਾਂ ਉਹਨੇ ਇਕੱਠਾ ਕਰਕੇ ਰੱਖਤਾ, ਉਹਨੇ ਸੁਕਾਇਆ ਨਹੀਂ ਪ੍ਰੋਪਰ ਉਹਨੂੰ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਸਾਨ ਨੂੰ ਕਰਨੀਆਂ ਪੈਂਦੀਆਂ, ਜੇ ਉਹ ਕਰਦਾ ਇਸ ਚੀਜ਼ ਨੂੰ ਤਾਂ ਇਸ ਦੇ ਵਿੱਚ ਬਹੁਤ ਅੱਛਾ ਉਹ ਪ੍ਰੋਫਿਟ ਲੈ ਸਕਦਾ। ਇਹ ਖੇਤੀ ਜਿਹੜੀ 70,000 ਤੋਂ 1 ਲੱਖ ਰੁਪਏ ਪਰ ਏਕੜ ਇੱਕ ਫਸਲ ਦਾ ਦਿੰਦੀ ਹੈ। ਜਦ ਇਹ ਬੀਜ ਅਸੀਂ ਖੇਤ ਦੇ ਵਿੱਚੋਂ ਤੋੜ ਕੇ ਆਪਣੇ ਸਟੋਰ ਦੇ ਵਿੱਚ ਲੈ ਜਾਂਦੇ ਹਾਂ, ਉੱਥੇ ਇਸ ਬੀਜ ਨੂੰ ਸਾਫ਼ ਕੀਤਾ ਜਾਂਦਾ।
ਸਾਫ਼ ਕਰਨ ਵਾਲੇ ਬੀਜ ਜਿਹੜੇ ਆ, ਉਹਦੇ ਤਰੀਕੇ ਦੋ ਤਿੰਨ ਹੈ। ਇੱਕ ਤਾਂ ਅਸੀਂ ਬੀਜ ਨੂੰ ਸਾਈਜ਼ ਵਾਈਜ਼ ਗ੍ਰੇਡ ਕਰਦੇ ਹਾਂ, ਉਸ ਦਾ ਸਾਈਜ਼ ਇੱਕੋ ਜਿਹਾ ਸਾਈਜ਼ ਕਰ ਲੈਂਦੇ ਹਾਂ। ਫਿਰ ਇੱਕੋ ਜਿਹੇ ਸਾਈਜ਼ ਦੇ ਬੀਜ ਦੇ ਵਿੱਚ ਸਾਨੂੰ ਲੱਗਦਾ ਕਿ ਕਈ ਬੀਜ ਜਿਹੜੇ ਹਲਕੇ ਹੁੰਦੇ ਆ, ਕਈ ਭਾਰੀ ਹੁੰਦੇ ਆ, ਉਹਨੂੰ ਸਾਫ਼ ਕਰਨ ਵਾਲੀਆਂ ਅਲੱਗ ਮਸ਼ੀਨਾਂ, ਉਹ ਅਸੀਂ ਉੱਥੇ ਉਹਨੂੰ ਸਾਫ਼ ਕਰਦੇ ਹਾਂ। ਫਿਰ ਕੁਛ ਇਸ ਤਰ੍ਹਾਂ ਦੇ ਬੀਜ ਹੈ ਜਿਨ੍ਹਾਂ ਦੇ ਵਿੱਚ ਮਿੱਟੀ ਹੁੰਦੀ ਹੈ, ਉਹਨੂੰ ਮਿੱਟੀ ਨੂੰ ਸਾਫ਼ ਕਰਨ ਵਾਲੇ ਸਾਡੇ ਕੋਲ ਹੋਰ ਮਸ਼ੀਨਾਂ, ਜਿਹਦੇ 'ਚੋਂ ਅਸੀਂ ਉਹ ਮਿੱਟੀ ਜਿਹੜੀ ਹੁੰਦੀ ਹੈ ਉਹ ਕੱਢ ਦਿੰਦੇ ਹਾਂ। ਇਸ ਤਰ੍ਹਾਂ ਹੀ ਬੀਜ ਦੇ ਵਿੱਚ ਕੋਈ ਦੂਸਰੇ ਬੀਜ ਵੀ ਰਲੇ ਹੋ ਸਕਦੇ ਆ ਘਾਹ ਫੂਸ ਦੇ, ਉਹਨਾਂ ਨੂੰ ਕੱਢਣ ਵਾਲੀਆਂ ਹੋਰ ਮਸ਼ੀਨਾਂ। ਜਦੋਂ ਬੀਜ ਸਾਫ਼ ਹੋ ਜਾਂਦਾ, ਫਿਰ ਉਸ ਬੀਜ ਦਾ ਜੰਮ ਚੈੱਕ ਕਰਦੇ ਹਾਂ ਕਿ ਜੇ ਉਹਦਾ ਬੀਜ ਦਾ ਜੰਮ ਅੱਛਾ ਹੈ, ਜਿੰਨਾ ਚਾਹੀਦਾ ਕਿਸੇ ਕੰਪਨੀ ਨੂੰ ਜਿੰਨਾ ਬੀਜ ਦਾ ਜੰਮ ਚਾਹੀਦਾ, ਜੇ ਉਹ ਹੈਗਾ ਉਹਦਾ, ਫਿਰ ਉਸ ਤੋਂ ਬਾਅਦ ਉਸ ਬੀਜ ਨੂੰ ਉਹਦੀ ਪਿਓਰਿਟੀ ਚੈੱਕ ਕਰਦੇ ਹਾਂ ਕਿ ਉਹ ਪਿਓਰ ਹੈ ਕਿ ਨਹੀਂ, ਉਹ 'ਚ 99% ਤੋਂ ਉੱਤੇ ਉਹਦੀ ਪਿਓਰਿਟੀ ਹੈ ਕਿ ਨਹੀਂ। ਫਿਰ ਉਸ ਬੀਜ ਨੂੰ ਅਸੀਂ ਵੱਡੀ ਪੈਕਿੰਗ 'ਚ ਪੈਕ ਕਰਦੇ ਹਾਂ, 20 ਤੋਂ 25 ਕਿਲੋ ਦੀ ਪੈਕਿੰਗ 'ਚ ਪੈਕ ਕਰਦੇ ਹਾਂ। ਉਹ ਪੈਕ ਕਰਕੇ ਫਿਰ ਉਹ ਵੱਡੇ ਕੰਟੇਨਰਸ ਦੇ ਵਿੱਚ ਪੈਕ ਕਰਕੇ ਉਹ ਬਾਹਰ ਜਾਂਦਾ। ਇਸ ਦੇ ਵਿੱਚ ਸਿਰਫ ਇੱਕੋ ਹੀ ਇਸ ਤਰ੍ਹਾਂ ਦੀ ਚੀਜ਼ ਹੁੰਦੀ ਹੈ ਜੀ ਜਿਹੜੀ ਬਹੁਤ ਧਿਆਨ ਰੱਖਣ ਵਾਲੀ ਹੈ। ਇੱਕ ਤਾਂ ਖੇਤ ਦੇ ਵਿੱਚ ਕੋਈ ਘਾਹ ਫੂਸ ਨਾ ਹੋਵੇ। ਜੇ ਉਹ ਘਾਹ ਫੂਸ ਦਾ ਬੀਜ ਜਿਹੜਾ, ਜਿਸ ਤਰ੍ਹਾਂ ਖੰਡੀ ਦਾ ਬੀਜ ਜੇ ਵਿੱਚ ਰਲ ਜਾਏ ਤਾਂ ਉਹ ਕੱਢਣਾ ਬੜਾ ਔਖਾ ਹੋ ਜਾਂਦਾ। ਹੋਰ ਇਸ ਤੋਂ ਬਾਅਦ ਜਿਹੜਾ ਬੀਜ ਅਸੀਂ ਤੋੜਿਆ, ਜਿਹੜਾ ਬੀਜ ਅਸੀਂ ਸਾਫ਼ ਕੀਤਾ, ਉਹਨੂੰ ਪ੍ਰੋਪਰ ਤਰੀਕੇ ਨਾਲ ਸੁਕਾਇਆ ਜਾਏ। ਜੇ ਅਸੀਂ ਕਹਿੰਦੇ ਕਿ ਉਹਨੂੰ ਸੁਕਾਓ ਛਾਂ ਦੇ ਵਿੱਚ ਤਾਂ ਛਾਂ ਦੇ ਵਿੱਚ ਸੁੱਕਿਆ ਹੋਵੇ, ਜੇ ਅਸੀਂ ਉਹਨੂੰ ਕਹਿੰਦੇ ਕਿ ਧੁੱਪੇ ਸੁਕਾਓ ਤਾਂ ਧੁੱਪ 'ਚ ਸੁੱਕਿਆ ਹੋਵੇ। ਉਹ ਸੁੱਕ ਕੇ ਉਹਦਾ ਜਿਹੜੀ ਮੋਇਸਚਰ ਹੈ, ਉਹਦੀ ਜਿਹੜੀ ਨਮੀ ਦਾ ਲੈਵਲ ਹੈ, ਉਹ ਉਨਾ ਹੋ ਜਾਏ ਜਿੰਨਾ ਕਿ ਸਾਨੂੰ ਚਾਹੀਦਾ। ਸੋ ਉਹ ਹਰੇਕ ਕੰਪਨੀ, ਹਰੇਕ ਫੁੱਲ ਦੇ ਬੀਜ ਦੀ ਨਮੀ ਦਾ ਮਾਤਰਾ ਅਲੱਗ-ਅਲੱਗ ਹੁੰਦੀ ਹੈ, ਉਹਨੂੰ ਅਸੀਂ ਪੂਰਾ ਕਰਦੇ ਹਾਂ।
ਮੇਰਾ ਯੰਗਸਟਰਸ ਤੇ ਫਾਰਮਰਸ ਨੂੰ ਇਹੀ ਮੈਸੇਜ ਹੈ ਕਿ ਪਲੀਜ਼ ਇਸ ਫਾਰਮਿੰਗ 'ਚ ਆਓ, ਕਿਉਂਕਿ ਇਹ ਅੱਛੀ ਫਾਰਮਿੰਗ ਹੈ, ਇਸ 'ਚ ਪੈਸਾ ਵੀ ਜ਼ਿਆਦਾ ਹੈ, ਇੱਕ ਟੈਕਨੀਕਲ ਫਾਰਮਿੰਗ ਹੈ, ਇੱਕ ਫਿਊਚਰ ਫਾਰਮਿੰਗ ਹੈ। ਪੰਜਾਬ ਦਾ ਜੋ ਵੀ ਇਸ ਟਾਈਮ ਆਪਣਾ ਐਗਰੀਕਲਚਰ ਵੱਲ ਜੇ ਕੇ ਜਿਹੜਾ ਵਿਊ ਜਾ ਰਿਹਾ, ਉਹ ਅੱਛਾ ਇਸ ਟਾਈਮ ਨਹੀਂ ਹੈ, ਕਿਉਂਕਿ ਅਸੀਂ ਉਸ ਚੀਜ਼ 'ਤੇ ਕਮਾਈ ਨਹੀਂ ਕਰ ਪਾ ਰਹੇ। ਤੇ ਫਲਾਵਰ ਸੀਡਸ ਕਰਕੇ ਤੁਸੀਂ ਕਾਫੀ ਅੱਛੀ ਕਮਾਈ ਵੀ ਕਰ ਸਕਦੇ ਹੋ ਤੇ ਇਸ 'ਚ ਐਕਚੁਅਲੀ ਲੋੜ ਹੈ ਯੰਗਰ ਫਾਰਮਰਸ ਤੇ ਟੈਕਨੀਕਲ ਫਾਰਮਰਸ ਦੀ ਇਸ 'ਚ ਆਉਣ ਦੀ।
ਕਿਉਂਕਿ ਅਸੀਂ ਕੰਟਰੈਕਟ ਪ੍ਰੋਡਕਸ਼ਨ ਕਰ ਰਹੇ ਹੁੰਦੇ ਹਾਂ, ਅਸੀਂ ਫਾਰਮਰਸ ਤੋਂ ਸੀਡ ਲੈਣਾ ਹੁੰਦਾ, ਸਾਨੂੰ ਕੁਆਲਿਟੀ ਬਹੁਤ ਜ਼ਿਆਦਾ ਮੈਟਰ ਕਰ ਰਹੀ ਹੁੰਦੀ ਕਿ ਜੇ ਕੁਆਲਿਟੀ ਬੈਟਰ ਹੋਏਗੀ ਤਾਂ ਹੀ ਅਸੀਂ ਉਸ ਚੀਜ਼ ਦਾ ਪ੍ਰਾਈਸ ਐਕਸਪੋਰਟ ਮਾਰਕੀਟ ਦੇ ਵਿੱਚ ਲੈ ਸਕਦੇ ਹਾਂ। ਅਦਰਵਾਈਜ਼ ਐਕਸਪੋਰਟ ਦੇ ਵਿੱਚ ਤਾਂ ਜੇ 1% ਵੀ ਸੀਡ ਸਾਫ਼ ਨਹੀਂ ਹੈ, 1% ਵੀ ਸੀਡ ਦੀ ਜਰਮੀਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਕਿਸੇ ਵੀ ਤਰੀਕੇ ਦਾ ਸੀਡ ਦੇ ਵਿੱਚ ਕੋਈ ਵੀਡ ਆ ਗਿਆ ਜਾਂ ਕੋਈ ਫੰਗਸ ਆ ਗਈ, ਕੋਈ ਇਨਸੈਕਟ ਆ ਗਿਆ ਜਾਂ ਕੋਈ ਕੰਪੋਸਟ ਕਿਸੇ ਤਰੀਕੇ ਦੀ ਕੋਈ ਸੋਇਲ ਆ ਗਈ, ਤਾਂ ਉਹ ਸਾਰੇ ਦਾ ਸਾਰਾ ਸੀਡ ਰਿਜੈਕਟ ਹੋ ਜਾਂਦਾ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਕੰਸੀਡਰ ਕਰਕੇ ਇੱਕ ਰੇਟ ਸੈੱਟ ਕਰਦੇ ਹਾਂ ਅਤੇ ਉਹ ਉਸ ਰੇਟ ਦੇ ਉੱਤੇ ਸਾਨੂੰ ਇਹ ਚੀਜ਼ ਚੈੱਕ ਕਰਨੀ ਪੈਂਦੀ ਹੈ ਕਿ ਮਾਰਕੀਟ ਦੀ ਜਿਵੇਂ ਡਾਲਰ ਦੀ ਜਾਂ ਯੂਰੋ ਦੀ ਕੀ ਫਲਕਚੁਏਸ਼ਨ ਹੋ ਸਕਦੀ ਹੈ ਫਿਊਚਰ 'ਚ ਜਾ ਕੇ, ਉਹ ਚੀਜ਼ਾਂ ਨੂੰ ਸਾਨੂੰ ਕੰਸੀਡਰ ਕਰਨਾ ਪੈਂਦਾ। ਜਿਵੇਂ ਅਸੀਂ ਕੋਲਡ ਸਟੋਰ ਯੂਜ਼ ਕਰ ਰਹੇ ਹਾਂ ਜਾਂ ਅਸੀਂ ਇੱਕ ਹਿਊਮਿਡਿਟੀ ਕੰਟਰੋਲ ਚੈਂਬਰਸ ਦੇ ਵਿੱਚ ਸੀਡ ਨੂੰ ਪੈਕ ਕਰ ਰਹੇ ਹੁੰਦੇ, ਅਤੇ ਡੇ ਟੂ ਡੇ ਬੇਸਿਸ 'ਤੇ ਕਿਸੇ ਆਪਣੇ ਸਾਡੇ ਕਲਾਇੰਟਸ ਨੂੰ ਪ੍ਰੋਬਲਮ ਹੁੰਦੀ ਹੈ ਵੀ ਕਿ ਅਸੀਂ ਸੀਡ ਇੰਪੋਰਟ ਕਰਨਾ ਬਟ ਸਾਡੇ ਕੋਲ ਆਹ ਆਪਸ਼ਨ ਨਹੀਂ ਹੈ, ਜਾਂ ਅਸੀਂ ਕਿਸੇ ਸਪੈਸੀਫਿਕ ਵਰਾਇਟੀ ਦੇ ਲਈ ਸਾਨੂੰ ਕੀ ਨੋਟੀਫਿਕੇਸ਼ਨਸ ਹੈ, ਕੀ ਸਾਨੂੰ ਚਾਹੀਦੀਆਂ ਡਾਕੂਮੈਂਟੇਸ਼ਨ, ਉਹ ਸਾਰਾ ਕੁਝ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਇਟਸ ਬੜਾ ਲੈਂਦੀ ਪ੍ਰੋਸੈਸ ਹੁੰਦਾ, ਬਟ ਸਾਡਾ ਐਕਸਪਰਟੀਜ਼ ਇਹਦੇ ਵਿੱਚ ਹੀ ਹੈ ਜੀ। ਅਸੀਂ ਬਹੁਤ ਟਾਈਮ ਤੋਂ ਇਸੇ ਕੰਮ ਦੇ ਵਿੱਚ ਇਨਵੋਲਵ ਹਾਂ ਅਤੇ ਫਾਦਰ ਸਾਹਿਬ ਤੋਂ ਬਹੁਤ ਸਿੱਖਿਆ।
ਜਿਹੜੀ ਲੇਬਰ ਹੈ ਉਹ ਵੀ ਅਸੀਂ ਇੱਕ ਸਾਲ ਦੇ ਵਿੱਚ ਹੀ ਵੈਸੇ ਤਾਂ ਉਹ ਸਿੱਖ ਜਾਂਦੀ ਹੈ ਕਿਸ ਤਰ੍ਹਾਂ ਕਿਹੜਾ ਬੀਜ ਤੋੜਨ ਵਾਲਾ ਹੁੰਦਾ। ਉਹ ਲੇਬਰ ਵੀ ਜੇ ਟ੍ਰੇਨਡ ਹੋਵੇ, ਜੇ ਉਹੀ ਲੇਬਰ ਤੁਸੀਂ ਹਰੇਕ ਸਾਲ ਲਾਈ ਜਾਓ ਤਾਂ ਉਹ ਲੇਬਰ ਜਿਹੜੀ ਤੁਹਾਨੂੰ ਸਿਖਾ ਦਿੰਦਾ, ਉਹ ਪਤਾ ਹੁੰਦਾ ਉਹਨੂੰ ਕਿ ਆਹ ਬੀਜ ਤੋੜਨ ਵਾਲੇ, ਉਹਨਾਂ ਨੂੰ ਬਾਰ-ਬਾਰ ਦੱਸਣਾ ਨਹੀਂ ਪੈਂਦਾ। ਸੋ ਇਹ ਲੇਬਰ ਦਾ ਕੰਪੋਨੈਂਟ ਹੈ। ਬਸ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਧਿਆਨ ਰੱਖਣ ਦੀ ਲੋੜ ਹੈ, ਅਦਰਵਾਈਜ਼ ਇਹ ਖੇਤੀ ਨੂੰ ਕਰਨ ਦਾ ਕੋਈ ਔਖਾ ਕੰਮ ਨਹੀਂ ਹੈ। ਅਸੀਂ ਲਗਭਗ 150 ਕਿਸਮਾਂ ਦੇ ਬੀਜ ਪੈਦਾ ਕਰਦੇ ਹਾਂ, ਜਿਨ੍ਹਾਂ ਦੇ ਵਿੱਚੋਂ ਕੁਝ ਬੀਜ ਅੱਜ ਕੱਲ੍ਹ ਟੁੱਟ ਰਹੇ ਹੈ, ਜਿਸ ਤਰ੍ਹਾਂ ਪਾਲੂਡੋਸਮ ਜਿਹੜਾ ਕਿ ਮੇਰੇ ਪਿੱਛੇ ਲੱਗਿਆ ਹੋਇਆ, ਅਤੇ ਇੱਕ ਡੇਜ਼ੀ ਜਿਹਦਾ ਕਿ ਬੀਜ ਅੱਜ ਕੱਲ੍ਹ ਅਸੀਂ ਲੇਬਰ ਸਾਡੀ ਤੋੜ ਰਹੀ ਹੈ। ਇਹ ਦੋ ਬੀਜ ਅੱਜ ਕੱਲ੍ਹ ਤੋੜੇ ਜਾ ਰਹੇ ਆ। ਇਸ ਤਰ੍ਹਾਂ ਹੀ ਲਾਏ ਦਾ ਬੀਜ, ਕੈਲੰਡੂਲੇ ਦਾ ਬੀਜ, ਇਹ ਅੱਜ ਕੱਲ੍ਹ ਤੋੜਿਆ ਜਾ ਰਿਹਾ। ਇਹ ਬੀਜ ਉਹ ਫਸਲਾਂ ਨੇ ਜਿਹੜੀਆਂ ਬਹੁਤ ਛੇਤੀ ਖਤਮ ਹੋ ਜਾਂਦੀਆਂ। ਇਹ ਬੀਜ ਲਗਭਗ ਮਾਰਚ ਦੇ ਵਿੱਚ ਹੀ, ਮਾਰਚ ਜਾਂ 15 ਅਪ੍ਰੈਲ ਤੱਕ ਖਤਮ ਹੋ ਜਾਂਦੇ ਆ, ਅਤੇ ਇਹਨਾਂ ਦਾ ਬੀਜ ਹੁਣੇ ਅਗੇਤਾ ਤੋੜਨਾ ਪੈਂਦਾ। ਬਾਕੀ ਹੋਰ ਕੁਝ ਫਸਲਾਂ ਜਿਨ੍ਹਾਂ ਦਾ ਬੀਜ ਹਲੇ ਤੋੜਨਾ ਸ਼ੁਰੂ ਨਹੀਂ ਹੋਇਆ, ਹਲੇ ਕੱਚੀਆਂ ਉਹ, ਉਹਨਾਂ ਦਾ ਜਿਹੜੀਆਂ ਫਲੀਆਂ ਉਹ ਕੱਚੀਆਂ, ਉਹ ਬੀਜ ਜਿਹੜਾ ਬਣ ਜਾਏਗਾ ਫਿਰ ਉਹਨੂੰ ਤੋੜਾਂਗੇ ਅਪ੍ਰੈਲ ਦੇ ਵਿੱਚ ਜਾ ਕੇ, ਜਾਂ ਅਪ੍ਰੈਲ ਦੇ ਵਿੱਚ ਉਹਨੂੰ ਇਕੱਠਾ ਵੱਢ ਲਾਂਗੇ। ਸਾਡੇ ਕੋਲ ਕਈ ਤਰ੍ਹਾਂ ਦੀਆਂ ਫਸਲਾਂ, ਇਸ ਤਰ੍ਹਾਂ ਦੀਆਂ ਕਈ ਫਸਲਾਂ ਜਿਨ੍ਹਾਂ ਨੂੰ ਅਸੀਂ ਸਿਰਫ ਇੱਕੋ ਵਾਰੀ ਵੱਢ ਲੈਣਾ ਅਤੇ ਕਣਕ ਵਾਂਗ ਵੱਢ ਕੇ ਉਹਨੂੰ ਝਾੜ ਲੈਣਾ ਅਤੇ ਉਹਦਾ ਬੀਜ ਬਣ ਜਾਂਦਾ। ਕਈ ਫਸਲਾਂ ਇਹੋ ਜਿਹੀਆਂ ਜਿਸ ਤਰ੍ਹਾਂ ਡੇਜ਼ੀ ਜਾਂ ਪਾਲੂਡੋਸਮ, ਇਹਨਾਂ ਦੇ ਬੀਜ ਜਿਹੜੇ ਆ ਇਹ ਸਾਨੂੰ ਬਾਰ-ਬਾਰ ਤੋੜਨੇ ਪੈਂਦੇ ਆ। ਇਹ ਤੋੜ ਤੋੜ ਕੇ ਇਕੱਲਾ ਇਕੱਲਾ ਫੁੱਲ ਤੋੜਨਾ ਪੈਂਦਾ। ਉਹ ਫੁੱਲ ਤੋੜ ਕੇ ਅਸੀਂ ਉਹਨੂੰ ਸੁਕਾਉਂਦੇ ਹਾਂ, ਸੁਕਾ ਕੇ ਉਹਦਾ ਬੀਜ ਬਣਾਉਂਦੇ ਹਾਂ। ਫਿਰ ਉਹ ਬੀਜ ਜਿਹੜਾ ਉਹਦੇ ਵਿੱਚੋਂ ਬੀਜ ਨਿਕਲਿਆ ਹੁੰਦਾ, ਉਹ ਬੀਜ ਜਿਹੜਾ ਫਿਰ ਅਸੀਂ ਮਸ਼ੀਨਾਂ 'ਤੇ ਸਾਫ਼ ਕਰਕੇ ਉਹ ਬਣਾਉਂਦੇ ਹਾਂ। ਕੁਛ ਫਸਲਾਂ ਇਹੋ ਜਿਹੀਆਂ ਜਿਨ੍ਹਾਂ ਦਾ ਬੀਜ ਜ਼ਮੀਨ 'ਤੇ ਗਿਰ ਜਾਂਦਾ। ਉਹ ਜ਼ਮੀਨ 'ਤੇ ਗਿਰਿਆ ਹੋਇਆ ਬੀਜ ਅਸੀਂ ਝਾੜੂ ਨਾਲ ਇਕੱਠਾ ਕਰਦੇ ਹਾਂ। ਉਹ ਝਾੜੂ ਨਾਲ ਇਕੱਠਾ ਕੀਤਾ ਹੋਇਆ ਬੀਜ, ਫਿਰ ਉਹ 'ਚ ਮਿੱਟੀ ਵੀ ਹੁੰਦੀ ਹੈ, ਉਹਦੇ 'ਚ ਘਾਹ ਫੂਸ ਵੀ ਹੁੰਦਾ, ਉਹਨੂੰ ਅਸੀਂ ਸਾਰੇ ਨੂੰ ਉਡਾ ਕੇ ਸਾਫ਼ ਕਰਕੇ ਫਿਰ ਉਹ ਮਸ਼ੀਨਾਂ 'ਤੇ ਪਾਉਂਦੇ ਹਾਂ ਅਤੇ ਉਸ ਤੋਂ ਬਾਅਦ ਉਹ ਸਾਫ਼ ਹੋ ਜਾਂਦਾ। ਇਹ ਇਸ ਤਰ੍ਹਾਂ ਡਿਫਰੈਂਟ ਤਰ੍ਹਾਂ ਦੀਆਂ ਸਾਡੇ ਕੋਲ ਫਸਲਾਂ। ਸੋ ਇਹ ਮਤਲਬ ਲਗਭਗ ਜਿਹੜਾ ਇੱਕ ਕਿਸਾਨ ਹੈ ਉਹਨੂੰ ਅਸੀਂ ਹਰੇਕ ਤਰ੍ਹਾਂ ਦੀ ਫਸਲ ਦਿੰਦੇ ਹਾਂ। ਅਸੀਂ 2 ਏਕੜ ਤੋਂ ਸ਼ੁਰੂ ਕਰਦੇ ਹਾਂ ਅਤੇ 2 ਏਕੜ ਦੇ ਵਿੱਚ ਉਹਨੂੰ ਲਗਭਗ 4 ਜਾਂ 5 ਫਸਲਾਂ ਦਿੰਦੇ ਹਾਂ ਤਾਂ ਕਿ ਉਹ ਹਰੇਕ ਤਰ੍ਹਾਂ ਦੀ ਫਸਲ ਨੂੰ ਪਾਲਣਾ ਸਿੱਖ ਜਾਏ।
ਇਸੇ ਤਰ੍ਹਾਂ ਸਾਡੇ ਕੋਲ ਡਿਫਰੈਂਟ ਯੂਨੀਵਰਸਿਟੀਆਂ ਦੇ, ਅਲੱਗ-ਅਲੱਗ ਯੂਨੀਵਰਸਿਟੀਆਂ ਦੇ ਜਿਹੜੇ ਬੱਚੇ ਆ, ਉਹ ਟ੍ਰੇਨਿੰਗ ਵਾਸਤੇ ਆਉਂਦੇ ਆ, ਉਹ ਇਹ ਫਸਲਾਂ ਦੇਖਣ ਵਾਸਤੇ ਆਉਂਦੇ ਆ। ਉਹ ਉਹਨਾਂ ਨੂੰ ਇਹ ਫਸਲਾਂ ਅਸੀਂ ਦਿਖਾਉਂਦੇ ਕਿ ਇਹ ਕੀ ਫਸਲਾਂ ਹੈ। ਉਹ ਸਾਡੇ ਯੰਗ ਬਡਿੰਗ ਬਰੀਡਰਸ ਫਾਰਮਰਸ ਹੈ, ਜਿਨ੍ਹਾਂ ਨੇ ਅੱਗੇ ਜਾ ਕੇ ਕੋਈ ਇਸ ਤਰ੍ਹਾਂ ਦੀ ਖੇਤੀ ਕਰਨੀ ਹੈ ਜਿਹੜੀ ਕਿ ਰਵਾਇਤੀ ਖੇਤੀ ਤੋਂ ਅਲੱਗ ਹੋਵੇ। ਤਾਂ ਉਹਨਾਂ ਨੂੰ ਅਸੀਂ ਇਹ ਫਸਲਾਂ ਦਿਖਾਉਂਦੇ ਕਿ ਕਿਸ ਤਰ੍ਹਾਂ ਇਹ ਫਸਲਾਂ ਕਰਦੇ ਹਾਂ, ਕਿਸ ਤਰ੍ਹਾਂ ਇਹ ਫਸਲਾਂ ਨੂੰ ਪਾਲਦੇ ਹਾਂ, ਕਿਸ ਤਰ੍ਹਾਂ ਇਹਨਾਂ ਦਾ ਬੀਜ ਤੋੜਦੇ ਹਾਂ, ਸੋ that ਉਹ ਇੱਕ ਵਾਰੀ ਹੁਣ ਸਿੱਖ ਜਾਣਗੇ, ਦੇਖ ਲੈਣਗੇ, ਉਹ ਆਪਣੇ ਘਰ ਜਾ ਕੇ ਦੱਸਣਗੇ ਅਤੇ ਬਾਕੀ ਦੇ ਫਾਰਮਰ ਜਿਹੜੇ ਆ ਉਹ ਵੀ, ਜਿਹੜੇ ਉਹਨਾਂ ਦੇ ਪੇਰੈਂਟਸ ਹੈ, ਉਹ ਵੀ ਇਸ ਪਾਸੇ ਨੂੰ ਖੇਤੀ ਨੂੰ ਲੈ ਕੇ ਅੱਗੇ ਵਧਣਗੇ।
ਇੱਕ ਏਕੜ ਦੇ ਵਿੱਚ ਜਿਹੜਾ ਹੈਗਾ 80,000 ਜਿਹੜੀ ਐਵਰੇਜ ਆ ਬਲਬ, ਉਹ ਬੀਜ ਜਿਹੜਾ ਲੱਗਦਾ ਗਲੈਡੂਲਸ ਦਾ। ਇੱਕ ਗਲੈਡੂਲਸ ਦਾ ਬਲਬ ਆ ਜਿਹੜਾ ਉਹ ਇੱਕ ਫੁੱਲ ਕੱਢਦਾ। ਕੁਛ ਕੁ ਵੈਰਾਈਟੀਆਂ ਨੇ ਜਿਹੜੀਆਂ ਦੋ ਫੁੱਲ ਕੱਢ ਜਾਂਦੀਆਂ ਨੇ, ਪਰ ਜ਼ਿਆਦਾਤਰ ਇੱਕ ਫੁੱਲ ਹੁੰਦਾ ਅਤੇ ਆਪਾਂ 80,000 ਇੱਕ ਏਕੜ ਦੇ ਵਿੱਚੋਂ ਫੁੱਲ ਪ੍ਰਾਪਤ ਕਰ ਲੈਂਦੇ ਹਾਂ। ਅਤੇ ਜਿਹੜੀ ਇਹਦੀ ਪਿਛਲੇ 4-5 ਸਾਲਾਂ ਦੀ ਐਵਰੇਜ ਪ੍ਰਾਈਸ ਆ, ਉਹ 3.5-4 ਰੁਪਏ ਇੱਕ ਫੁੱਲ ਦਾ ਆਪਾਂ ਨੂੰ ਉਹਦਾ ਰੇਟ ਮਿਲ ਜਾਂਦਾ। ਦੂਜੀਆਂ ਫਸਲਾਂ ਨਾਲੋਂ ਕਾਫੀ ਜ਼ਿਆਦਾ ਮੁਨਾਫਾ ਆਪਾਂ ਨੂੰ ਇਸ ਫੁੱਲਾਂ ਦੇ ਵਿੱਚ ਹੋ ਜਾਂਦਾ। ਦੋਸਤੋ, ਇੱਕ ਗੱਲ ਮੈਂ ਇੱਥੇ ਦੱਸਣੀ ਚਾਹੁੰਦਾ, ਗਲੈਡੂਲਸ ਦੀ ਜਿਹੜੀ ਖਾਸੀਅਤ ਆ ਵੀ ਇਹਦੇ 'ਚੋਂ ਆਪਾਂ ਨੂੰ ਬੀਜ ਤੋਂ ਵੀ ਮੁਨਾਫਾ ਮਿਲਦਾ ਅਤੇ ਫੁੱਲ ਤੋਂ ਵੀ। ਜਿੱਦਾਂ ਆਲੂ ਦਾ ਬੀਜ ਥੱਲੇ ਮਿੱਟੀ ਦੇ ਵਿੱਚ ਤਿਆਰ ਹੁੰਦਾ, ਉਸ ਤਰ੍ਹਾਂ ਹੀ ਇਹਦਾ ਜਿਹੜਾ ਹੈਗਾ ਬਲਬ ਆ ਮਿੱਟੀ ਦੇ ਵਿੱਚ ਤਿਆਰ ਹੋ ਜਾਂਦਾ। ਆਪਾਂ ਨੂੰ ਇੱਕ ਸਾਲ ਹੀ ਉਹਦੇ ਉੱਪਰ ਜਿਹੜਾ ਹੈਗਾ ਬੀਜ ਖਰੀਦਣਾ ਪੈਂਦਾ। ਇਹਦਾ ਬੀਜ ਦਾ ਜਿਹੜਾ ਰੇਟ ਆ ਉਹ 2 ਰੁਪਏ, 2.5 ਰੁਪਏ ਵੈਰਾਈਟੀ ਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ 3, 3.5 ਤੱਕ ਆਪਾਂ ਨੂੰ ਇੱਕ ਫੁੱਲ ਦਾ, ਇੱਕ ਬੀਜ ਦਾ ਜਿਹੜਾ ਰੇਟ ਉਹ ਮਿਲਦਾ। 80,000 ਮੰਨ ਲਓ ਆਪਾਂ ਨੇ ਬੀਜ ਲਾਇਆ, ਉਸ ਤੋਂ ਜਿਹੜਾ ਹੈਗਾ ਆਪਾਂ ਨੂੰ 80,000 ਦੇ ਕਰੀਬ ਜਿਹੜਾ ਫੁੱਲ ਪ੍ਰਾਪਤ ਹੋ ਜਾਂਦਾ ਅਤੇ ਨਾਲੇ ਓਨਾ ਹੀ ਆਪਾਂ ਨੂੰ ਜਿਹੜਾ ਹੈਗਾ ਬੀਜ ਬਚ ਜਾਂਦਾ ਅਗਲੇ ਸੀਜ਼ਨ ਵਾਸਤੇ ਲਾਉਣ ਵਾਸਤੇ। ਅਤੇ ਉਸ ਦੇ ਨਾਲ ਹੀ ਇੱਕ ਜਿਹੜਾ ਹੈਗਾ ਇਹਦਾ ਉਹਦਾ ਕੋਰਮਲ ਕਹਿੰਦੇ ਆਪਾਂ ਨੂੰ, ਉਹ ਛੋਟਾ ਸਾਈਜ਼ ਹੁੰਦਾ ਉਹਦਾ ਬਲਬ ਦਾ, ਅਤੇ ਉਸ ਤੋਂ ਆਪਾਂ ਉਹਨੂੰ ਅਲੱਗ ਤੋਂ ਤਿਆਰ ਕਰਕੇ, ਉਸ ਤੋਂ ਬਲਬ ਤਿਆਰ ਕਰਕੇ ਉਹਨੂੰ ਵੇਚ ਕੇ ਵੀ ਆਪਾਂ ਉਸ ਦਾ ਜਿਹੜਾ ਹੈਗਾ ਜ਼ਿਆਦਾ ਮੁਨਾਫਾ ਕਮਾ ਸਕਦੇ ਹਾਂ। ਦੋਸਤੋ, ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਫੁੱਲਾਂ ਦੀ ਡਿਮਾਂਡ ਬਹੁਤ ਜ਼ਿਆਦਾ ਅਤੇ ਖੇਤੀ ਬਹੁਤ ਘੱਟ ਹੋ ਰਹੀ ਆ, ਅਤੇ ਜ਼ਿਆਦਾਤਰ ਫੁੱਲ ਆ ਜਿਹੜਾ ਦਿੱਲੀ, ਆਪਣੇ ਲਖਨਊ, ਬੰਗਲੌਰ, ਆਪਣੇ ਹਿਮਾਚਲ ਤੋਂ ਆਉਂਦਾ ਹੈਗਾ। ਉਸ ਕਰਕੇ ਆਪਣੇ ਵਾਸਤੇ ਜਿਹੜਾ ਬੜਾ ਵਧੀਆ ਮੌਕਾ ਹੈਗਾ ਫੁੱਲਾਂ ਦੀ ਖੇਤੀ ਨੂੰ ਅਪਣਾਉਣ ਦਾ। ਅਤੇ ਮਾਰਕੀਟਿੰਗ ਦੀ ਥੋੜ੍ਹੀ ਜਿਹੀ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ, ਕਿਉਂਕਿ ਜਿਹੜੇ ਆਪਣੇ ਪੰਜਾਬ ਦੇ ਜਾਂ ਇੰਡੀਆ ਦੇ ਕਿਸਾਨ ਨੇ ਉਹ ਪੈਦਾ ਕਰਨਾ ਜਾਣਦੇ ਨੇ, ਉਹਨਾਂ ਨੂੰ ਵੇਚਣਾ ਨਹੀਂ ਆਉਂਦਾ। ਕਿਉਂਕਿ ਪੰਜਾਬ ਹਰਿਆਣੇ ਦੇ ਵਿੱਚ ਜਿਹੜੀਆਂ ਹੈਗੀਆਂ ਕਣਕ ਝੋਨੇ ਦੀਆਂ ਮੰਡੀਆਂ ਹੈਗੀਆਂ ਨੇ ਜਗ੍ਹਾ ਜਗ੍ਹਾ 'ਤੇ, ਅਸੀਂ ਆਪਣਾ ਕਣਕ ਝੋਨੇ ਦੀ ਟਰਾਲੀ ਭਰਦੇ ਹਾਂ ਅਤੇ ਮੰਡੀ ਦੇ ਵਿੱਚ ਲੈ ਜਾਂਦੇ ਹਾਂ। ਪਰ ਫੁੱਲਾਂ ਦੇ ਵਿੱਚ ਬਿਲਕੁਲ ਡਿਫਰੈਂਟ ਆ, ਇਹਦੀ ਮਾਰਕੀਟ ਹੈਗੀ ਆ, ਮੰਡੀ ਨਹੀਂ ਹੈਗੀ ਪੰਜਾਬ ਦੇ ਵਿੱਚ। ਸੋ ਸਾਨੂੰ ਇਹ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਪਰ ਖਪਤ ਬਹੁਤ ਜ਼ਿਆਦਾ। ਕਿਸਾਨ ਨੂੰ ਆਦਤ ਬਣਾਉਣੀ ਪੈਣੀ ਆ, ਥੋੜ੍ਹੇ ਰਕਬੇ ਤੋਂ ਕਿਸਾਨ ਇਹਦੀ ਖੇਤੀ ਸ਼ੁਰੂ ਕਰਕੇ ਅਤੇ ਹੌਲੀ ਹੌਲੀ ਉਹਨੂੰ ਵਧਾਉਣਾ ਚਾਹੀਦਾ। ਜਿੱਦਾਂ ਕਿ ਮੈਂ ਵੀ ਪਹਿਲਾਂ 2 ਕਨਾਲਾਂ ਦੇ ਵਿੱਚੋਂ ਇਹਦੀ ਫੁੱਲਾਂ ਦੀ ਖੇਤੀ ਸ਼ੁਰੂ ਕੀਤੀ ਸੀ, ਹੁਣ ਹਰ ਸਾਲ ਥੋੜ੍ਹੀ ਥੋੜ੍ਹੀ ਵਧਾ ਕੇ ਹੁਣ ਇਹਨੂੰ 20 ਕਿੱਲਿਆਂ ਦੇ ਵਿੱਚ ਆਪਾਂ ਕਰ ਰਹੇ ਹਾਂ।
ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨੂੰ ਹੋਰ ਵਧਾਉਣ ਦਾ ਇਰਾਦਾ ਹੈਗਾ। ਦੋਸਤੋ, ਮੈਂ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਕਿਸਾਨ ਆ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਉਹ ਸੰਦੇਸ਼ ਜਿਆਦਾ ਮੈਂ ਕੁਛ ਕਹਿ ਤਾਂ ਸਕਦਾ ਨਹੀਂ, ਮੈਂ ਅਪੀਲ ਹੀ ਕਰ ਸਕਦਾ ਵੀ ਜਿਹੜੇ ਕਿਸਾਨ ਵੀਰ ਨੇ ਉਹ ਜ਼ਰੂਰ ਇਹ ਫੁੱਲਾਂ ਦੀ ਖੇਤੀ ਵੱਲ ਨੂੰ ਆਉਣ। ਅਤੇ ਮੈਂ ਵੀ ਹੁਣ ਆਪਣੀ ਜਿਹੜੀ ਹੈਗੀ ਇੱਕ ਕੰਪਨੀ ਬਣਾ ਲਈ ਆ। ਜਿੱਦਾਂ ਕਿ ਮੈਂ 2019 ਦੇ ਵਿੱਚ ਮੈਨੂੰ ਹਾਲੈਂਡ ਅਤੇ ਜਰਮਨ ਜਾਣ ਦਾ ਵੀ ਮੌਕਾ ਮਿਲਿਆ ਫੁੱਲਾਂ ਦੇ ਸੰਬੰਧ ਵਿੱਚ। ਮੈਂ ਉੱਥੇ ਜਾ ਕੇ ਦੇਖਿਆ, ਜਿਹੜੇ 2-2 ਏਕੜ ਦੇ ਵੀ ਫਾਰਮਰ ਸੀਗੇ ਨਾ, ਉੱਥੇ ਵੀ ਛੋਟੇ ਫਾਰਮਰ ਹੈਗੇ ਨੇ, ਉਹਨਾਂ ਨੇ ਵੀ ਆਪਣੀਆਂ ਕੰਪਨੀਆਂ ਬਣਾਈਆਂ ਹੋਈਆਂ ਨੇ। ਸੇਮ ਕੰਪਨੀ ਦੇ ਜਿੱਦਾਂ ਕੰਪਨੀਆਂ ਕੰਮ ਕਰਦੀਆਂ ਨੇ, ਉਵੇਂ ਹੀ ਉਹ ਛੋਟੇ ਫਾਰਮਰ ਕੰਮ ਕਰ ਰਹੇ ਨੇ। ਸੋ ਮੈਂ ਵੀ ਉਹਨਾਂ ਦੇ ਦੇਖ ਕੇ ਹੀ ਬੜਾ ਕੁਝ ਸਿੱਖਿਆ ਉੱਥੇ, ਅਤੇ ਉਸੇ ਤਰੀਕੇ ਨਾਲ ਮੈਂ ਹੁਣ ਇੱਥੇ ਆਪਣੀ ਕੰਪਨੀ ਬਣਾ ਕੇ ਅਤੇ ਉਹਨੂੰ ਬਕਾਇਦਾ ਰਜਿਸਟਰਡ ਕਰਾ ਕੇ ਹੁਣ ਉਸੇ ਤਰ੍ਹਾਂ ਮੈਂ ਵੀ ਇੱਥੇ ਕੰਮ ਕਰ ਰਿਹਾ। ਅਤੇ ਮੇਰੀ ਕਿਸਾਨ ਭਰਾਵਾਂ ਨੂੰ ਫੇਰ ਇਹੀ ਅਪੀਲ ਆ ਵੀ ਜਿਹੜਾ ਹੈਗਾ ਵੀ ਇੱਥੇ ਹੀ ਰਹਿ ਕੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਫੁੱਲਾਂ ਦੀ ਖੇਤੀ ਦੇ ਵਿੱਚ ਬਹੁਤ ਵੱਡਾ ਸਕੋਪ ਆ ਅਤੇ ਕਾਫੀ ਜ਼ਿਆਦਾ ਆਪਾਂ ਨੂੰ ਦੂਜੀਆਂ ਫਸਲਾਂ ਨਾਲੋਂ ਆਮਦਨ ਵੀ ਪ੍ਰਾਪਤ ਹੋ ਸਕਦੀ ਆ। ਕਿਸਾਨ ਭਰਾਵੋ, ਫੁੱਲਾਂ ਦੀ ਖੇਤੀ ਵਿੱਚ ਜਿਹੜਾ ਹੈਗਾ ਆਪਾਂ ਨੂੰ ਮੈਨੂਅਲੀ ਸਾਰਾ ਕੰਮ ਕਰਨਾ ਪੈਂਦਾ, ਵੀ ਆਪਾਂ ਲੇਬਰ 'ਤੇ ਹੀ ਨਿਰਭਰ ਆ ਸਾਰੇ। ਅਤੇ ਜਦੋਂ ਇਹਦਾ ਬਿਜਾਈ ਦਾ ਟਾਈਮ ਹੁੰਦਾ, ਉਦੋਂ ਵੀ ਕਰੀਬ ਜਿਹੜਾ ਹੈਗਾ ਆਪਾਂ ਨੂੰ 1 ਏਕੜ ਦੇ ਵਿੱਚ ਜਦੋਂ ਆਪਾਂ ਖੇਤੀ ਕਰਨੀ ਆ ਤਾਂ 5-6 ਲੇਬਰ ਆਪਾਂ ਨੂੰ ਰੱਖਣੀ ਪੈਂਦੀ ਆ। ਅਤੇ ਹੌਲੀ ਹੌਲੀ ਜਿਵੇਂ ਜਿਵੇਂ ਕੰਮ ਵੱਧਦਾ, ਉਵੇਂ ਉਵੇਂ ਆਪਾਂ ਲੇਬਰ ਵੀ ਵਧਾਈ ਜਾਂਦੇ ਹਾਂ। ਜਿੱਦਾਂ ਹੁਣ ਅਸੀਂ 20 ਏਕੜ ਦੀ ਖੇਤੀ ਕਰਦੇ ਹਾਂ ਅਤੇ 25-30 ਜਿਹੜੇ ਹੈਗੇ ਨੇ ਕਾਮੇ ਸਾਡੇ ਕੋਲ ਕੰਮ ਕਰਦੇ ਨੇ, ਅਤੇ ਉਹਦੇ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਹੈ ਫੁੱਲਾਂ ਦੀ ਖੇਤੀ ਕਰਕੇ। ਅਤੇ ਜਿਹੜੀ ਲੇਬਰ ਆ ਉਹ ਸਾਡੇ ਕੋਲ ਹੈਗੀ ਆ ਬਿਹਾਰ ਦੀ, ਔਰ ਜਿਹੜੇ ਪਿੰਡ ਦੇ ਵਿੱਚੋਂ ਸਾਡੇ ਹੈਗੇ ਨੇ ਆਪਣੇ ਸਾਡੇ ਭਾਈ, ਉਹ ਵੀ ਕੰਮ ਕਰਦੇ ਨੇ।